ਹੁਣ ਵੀ ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਹੈ, ਜਿੰਨੀਆਂ ਸਜ਼ਾਵਾਂ ਕੋਰਟ ਵੱਲੋਂ ਮਿਲੀਆਂ ਸੀ, ਇਹ ਦੁੱਗਣੀਆਂ ਪੂਰੀਆਂ ਕਰ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀ। ਝਗੜੇ ਤੋਂ ਬਾਅਦ ਜੋ ਪ੍ਰਸ਼ਾਸਨ ਵੱਲੋਂ ਉਸ ਤੇ ਕਹਿਰ ਢਾਇਆ ਗਿਆ ਵੀ ਉਹਦਾ ਅੰਨਾ।
ਸੋ ਬਾਪੂ ਜੀ, ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਹਵਾਰਾ ਸਾਹਿਬ ਦੇ ਫਾਦਰ ਹੋ, ਤੇ ਤੁਹਾਨੂੰ ਲੱਗਦਾ ਹੈ ਕਿਤੇ ਵੀ ਕੇਂਦਰ ਨੂੰ ਇਸ ਗੱਲ ਦਾ ਡਰ ਹੈ ਜੇਕਰ ਬੰਦੀ ਸਿੰਘ ਰਿਹਾ ਹੁੰਦੇ ਨੇ, ਪੰਜਾਬ ਦੀ ਜਿਹੜੀ ਨੌਜਵਾਨੀ ਹੈ ਨਸ਼ਿਆਂ ਤੋਂ? Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਕਿੰਨੇ ਹੀ ਸਾਲਾਂ ਤੋਂ ਮੁਹਿੰਮ ਚੱਲਦੀ ਆ ਰਹੀ ਹੈ। ਕਈ ਜਿਹੜੀਆਂ ਪੰਥਕ ਪਾਰਟੀਆਂ ਨੇ, ਆਗੂ ਨੇ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਪਰ ਫਿਰ ਵੀ ਜਿਹੜੀ ਹੈ ਕਿਤੇ ਨਾ ਕਿਤੇ ਕੇਂਦਰ ਸਰਕਾਰ ਹੈ ਬੰਦੀ ਸਿੰਘਾਂ ਨੂੰ ਛੱਡਣ ਦੇ ਵਿੱਚ ਨਾਕਾਮ ਹੈ, ਉਹ ਛੱਡਣਾ ਨਹੀਂ ਚਾਹੁੰਦੀ, ਜੇਕਰ ਸਿੱਧੇ ਤੌਰ ਤੇ ਆਪਾਂ ਪੰਥਕ ਆਗੂਆਂ ਦੀ ਗੱਲ ਕਰੀਏ ਤਾਂ। ਸੋ ਬਿਲਕੁਲ ਇਸ ਸਮੇਂ ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਪਿਤਾ ਜੀ ਜਿਹੜੇ ਬਾਪੂ ਗੁਰਚਰਨ ਸਿੰਘ ਹਵਾਰਾ ਜੀ ਨੇ, ਬਾਬਾ ਗੱਲਬਾਤ ਕਰਾਂਗੇ। ਬਾਪੂ ਜੀ, ਸਭ ਤੋਂ ਪਹਿਲਾਂ Nirpakh Post ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, Nirpakh Post ਦਾ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਬਾਪੂ ਜੀ, ਤੁਸੀਂ ਲੰਮੇ ਸਮੇਂ ਤੋਂ ਇਸ ਧਰਨੇ ਦੇ ਵਿੱਚ ਲੱਗੇ ਹੋਏ ਹੋ, ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹੋ, ਹੋਰ ਆਗੂ ਵੀ ਤੁਹਾਡੇ ਨਾਲ ਨੇ ਵੀ ਬੰਦੀ ਸਿੰਘਾਂ ਨੇ ਜਿਹੜੀ ਹੈ ਆਪਣੀ ਸਜ਼ਾ ਪੂਰੀ ਕਰ ਲਈ ਹੈ, ਫਿਰ ਵੀ ਸਰਕਾਰ ਨੂੰ ਕਿਹੜਾ ਡਰ ਸਤਾ ਰਿਹਾ, ਕੋਈ ਕੀ ਡਰ ਹੈ ਆਖਿਰ ਜਿਹਦੇ ਕਰਕੇ ਉਹ ਰਿਹਾ ਨਹੀਂ ਕਰ ਰਹੇ?
ਦੇਖੋ, ਸਭ ਤੋਂ ਪਹਿਲਾ ਡਰ ਹੈ ਜਿਹੜਾ ਮੈਂ ਗੱਲ ਕਰਾਂ ਵੀ ਜਦੋਂ ਇਹ ਦੇਸ਼ ਆਜ਼ਾਦ ਹੋਇਆ, ਸਿੱਖਾਂ ਨੇ ਕੁਰਬਾਨੀਆਂ ਦੇ ਕੇ ਬਾਨਵੇਂ ਪਰਸੈਂਟ ਸ਼ਹੀਦੀਆਂ ਸਿੱਖਾਂ ਦੀਆਂ ਹੋਈਆਂ, ਇਸ ਦੇਸ਼ ਨੂੰ ਆਜ਼ਾਦ ਕਰਾਇਆ। ਪਰੰਤੂ ਪਹਿਲੇ ਦਿਨ ਜਦੋਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਬਣਿਆ, ਪਹਿਲੇ ਦਿਨ ਉਹਨੇ ਸਿੱਖਾਂ ਨਾਲ ਧੋਖਾ ਕਰਿਆ ਕਿ ਉਹ ਸਾਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ ਸੰਵਿਧਾਨ। ਸੋ ਜਿਨ੍ਹਾਂ ਜਿਹੜੇ ਸਾਡੇ ਹੱਕ ਬਣਦੇ ਸੀ ਉਹ ਸਰਕਾਰਾਂ ਨੇ ਨਹੀਂ ਦਿੱਤੇ। ਇਸ ਕਰਕੇ ਆਪਣੇ ਹੱਕ ਲੈਣ ਵਾਸਤੇ ਹਮੇਸ਼ਾ ਪੰਜਾਬੀਆਂ ਨੂੰ, ਸਿੱਖਾਂ ਨੂੰ ਸੰਘਰਸ਼ ਕਰਨਾ ਪਿਆ। ਹੁਣ ਵੀ ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਹੈ, ਜਿੰਨੀਆਂ ਸਜ਼ਾਵਾਂ ਕੋਰਟ ਵੱਲੋਂ ਮਿਲੀਆਂ ਸੀ, ਇਹ ਦੁੱਗਣੀਆਂ ਪੂਰੀਆਂ ਕਰ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀ। ਇਹ ਕਿਉਂਕਿ ਇਹ ਦੋਹਰਾ ਮਾਪਦੰਡ ਹੈ, ਬਹੁ ਗਿਣਤੀ ਨਾਲ ਜੇ ਕੋਈ ਸੰਬੰਧਿਤ ਹੈ। ਜੇ ਮੈਂ ਗੱਲ ਕਰਾਂ ਨਵੰਬਰ ਉੱਨੀ ਸੌ ਚੁਰਾਸੀ ਦੀ, ਸਿੱਖਾਂ ਦਾ ਕਤਲੇਆਮ ਹੋਇਆ ਇੰਡੀਆ 'ਚ, ਪਰੰਤੂ ਅੱਜ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ।
ਇਹੀ ਦੋਹਰਾ ਮਾਪਦੰਡ ਹੈ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਉਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲਿਓ, ਤੁਹਾਨੂੰ ਉਸੇ ਆਜ਼ਾਦ ਦੇਸ਼ 'ਚ ਅੱਜ ਗੁਲਾਮ ਸਮਝਿਆ ਜਾ ਰਿਹਾ। ਸੋ ਇਸ ਵਾਸਤੇ ਲਗਾਤਾਰ ਸੰਘਰਸ਼ ਕਰਨੇ ਪੈ ਰਹੇ ਹੈ। ਜੇ ਅਸੀਂ ਅੱਜ ਦੀ ਗੱਲ ਕਰੀਏ, ਅੱਜ ਸਾਡੇ ਕੌਮ ਕੌਮ ਦਾ ਯੋਧਾ ਭਾਈ ਸੰਦੀਪ ਸਿੰਘ ਸਨੀ, ਜਿਹੜਾ ਇੱਕ ਸ਼ਖਸ ਸਿੱਖਾਂ ਦੇ ਖਿਲਾਫ ਬੜਾ ਜ਼ਹਿਰ ਉਗਲਦਾ ਸੀ, ਅਹੀ ਜੀ ਭੱਦੀ ਸ਼ਬਦਾਵਲੀ ਵਰਤਦਾ ਸੀ, ਸਰਕਾਰਾਂ ਨੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਉਹਨੂੰ ਜ਼ੈਡ ਸਿਕਿਉਰਿਟੀ ਮੁਹੱਈਆ ਕਰਾਈ। ਉਹਦਾ ਜਿਹੜਾ ਦਿਮਾਗ ਸੀ ਹੋਰ ਵਿਗੜ ਗਿਆ। ਸੋ ਲਗਾਤਾਰ ਸਾਡੀ ਧੀਆਂ ਭੈਣਾਂ ਦੇ ਖਿਲਾਫ ਵੀ ਉਹ ਗਲਤ ਬੋਲਦਾ ਰਿਹਾ। ਉਸ ਨੂੰ ਸੋਧਾ ਲਾਇਆ ਕਿਉਂਕਿ ਉਹਨੇ ਨਾ ਬਰਦਾਸ਼ਤ ਹੋਇਆ। ਉਹਨੇ ਸੋਧਾ, ਜਿਹੜਾ ਸਾਡਾ ਇਤਿਹਾਸ ਹੈ ਕਿ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ, ਉਸ ਤੇ ਪਹਿਰਾ ਦਿੰਦੇ ਹੋਏ ਉਹਨਾਂ ਨੇ ਸੋਧਾ ਲਾਇਆ। ਭਾਈ ਸੰਦੀਪ ਸਿੰਘ ਸਨੀ ਜਿਹੜਾ ਤਕਰੀਬਨ ਦੋ ਸਾਲ ਤੋਂ ਸੈਂਟਰ ਜੇਲ੍ਹ ਪਟਿਆਲਾ 'ਚ ਬੰਦ ਹੈ, ਇੱਥੇ ਉਹਨਾਂ ਨੂੰ ਰੱਖਿਆ ਗਿਆ। ਰਿਕਾਰਡ ਉਹਨਾਂ ਦਾ ਦੋ ਸਾਲ 'ਚ ਬਹੁਤ ਵਧੀਆ ਰਿਹਾ, ਪਰੰਤੂ ਇੱਕ ਮਹੀਨੇ ਤੋਂ ਉਹ ਪੁਲਿਸ ਅਫਸਰ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਬਦਨਾਮ, ਇੱਥੇ ਤੱਕ ਕਿ ਉਹ ਇੱਥੇ ਆਇਆ, ਸੂਬਾ ਸਰਹੰਦ ਕਹਾਉਂਦਾ ਸੀ ਆਪਣੇ ਆਪ ਨੂੰ ਕਿ ਮੈਂ ਸੂਬਾ ਸਰਹੰਦ ਹਾਂ। ਜਿਸ ਤਰ੍ਹਾਂ ਉਹਨੇ ਸਿੱਖਾਂ ਦਾ ਮਲੀਆ ਮੇਟ ਕਰਨ ਦਾ ਤਹੱਈਆ ਕਰਿਆ ਸੀ, ਇਸੇ ਤਰ੍ਹਾਂ ਮੈਂ ਸਿੱਖਾਂ ਦਾ ਕਰਨਾ। ਸੋ ਉਹ ਆਇਆ, ਉਹ ਅੰਦਰ ਵੀ ਆਪਣੀ ਉਹੀ ਜਿਹੜੀ ਪੁਲਿਸ ਵਾਲੀ ਹੈ, ਜਿਹੜਾ ਉਹ ਆਪਣਾ ਰਵੱਈਆ ਉਹੀ ਦਿਖਾਉਂਦਾ ਰਿਹਾ। ਭਾਈ ਸੰਦੀਪ ਸਿੰਘ ਨੂੰ ਨਾਲ ਝਗੜਾ ਹੁੰਦਾ ਦਸ ਤਰੀਕ ਨੂੰ। ਕਿਸ ਤਰ੍ਹਾਂ ਹੋਇਆ, ਕਾਹ ਤੋਂ ਹੋਇਆ, ਕਿਹਨੇ ਕਰਾਇਆ? ਪਹਿਲਾਂ ਤਾਂ ਉਹਦੇ ਵਾਸਤੇ ਜ਼ਿੰਮੇਵਾਰ ਹੈ ਜੇਲ੍ਹ ਪ੍ਰਸ਼ਾਸਨ,
ਜੇਲ੍ਹ ਪ੍ਰਸ਼ਾਸਨ,
ਕਿਉਂਕਿ ਜੇਲ੍ਹ ਮੈਨੂਅਲ ਦੇ ਅਨੁਸਾਰ ਜਿਹੜਾ ਤਾਂ ਸਜ਼ਾ ਯਾਫਤਾ ਕੈਦੀ ਹੈ ਉਹਨੂੰ ਅਲੱਗ ਰੱਖਿਆ ਜਾਂਦਾ, ਕਿਉਂਕਿ ਉਹ ਮੁਲਜ਼ਮ ਆਇਆ, ਉਹ ਬਣ ਕੇ ਆਇਆ, ਉਹਨੂੰ ਸਜ਼ਾ ਹੋਈ ਹੈ। ਪਰੰਤੂ ਜਿਹੜਾ ਭਾਈ ਸੰਦੀਪ ਸਿੰਘ ਸਨੀ ਹੈ, ਅਜੇ ਕੋਰਟ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਗਿਆ, ਉਹ ਉਹਨਾਂ ਦਾ ਕੇਸ ਅੰਡਰ ਟਰਾਇਲ ਹੈ। ਜਿਹੜੇ ਹਵਾਲਾਤੀ ਕਹਿੰਦੇ ਆ ਉਹਨਾਂ ਨੂੰ, ਹਵਾਲਾਤੀਆਂ ਨੂੰ ਅੱਡ ਰੱਖਿਆ ਜਾਂਦਾ, ਸਜ਼ਾ ਯਾਫਤਾ ਕੈਦੀਆਂ ਨੂੰ ਅੱਡ ਰੱਖਿਆ ਜਾਂਦਾ। ਸੋ ਪ੍ਰਸ਼ਾਸਨ ਨੇ ਕਿਹੜੀ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਇਕੱਠਾ ਕਰਿਆ? ਪਰੰਤੂ ਝਗੜੇ ਤੋਂ ਬਾਅਦ ਜੋ ਪ੍ਰਸ਼ਾਸਨ ਵੱਲੋਂ ਉਸ ਤੇ ਕਹਿਰ ਢਾਇਆ ਗਿਆ ਵੀ ਉਹਦਾ ਅੰਨ੍ਹਾ ਤਸ਼ੱਦਦ ਕਰਿਆ, ਉਹ ਅਸੀਂ ਵਰਣਨ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਗੁਪਤ ਅੰਗਾਂ ਤੇ ਵੀ ਇਸ ਤਰ੍ਹਾਂ ਦੀਆਂ ਸੱਟਾਂ ਮਾਰੀਆਂ। ਕੱਲ੍ਹ ਉਹਨਾਂ ਨੇ ਆ ਸਾਡੇ ਮਾਨਯੋਗ ਵਕੀਲ ਸਾਹਿਬ ਨੂੰ ਦੱਸਿਆ, ਜਦੋਂ ਸੰਗਰੂਰ ਜਾ ਕੇ ਉਹਨਾਂ ਨੇ ਮੁਲਾਕਾਤ ਕਰੀ ਹੈ, ਵੀ ਤਿੰਨ ਕਛਹਿਰੇ ਮੇਰਾ ਗੁਪਤ ਅੰਗਾਂ 'ਚੋਂ ਇੰਨਾ ਖੂਨ ਵਹਿਆ, ਤਿੰਨ ਕਛਹਿਰੇ ਉਹਨਾਂ ਦੇ ਖੂਨ ਨਾਲ ਲਿਬੜ ਚੁੱਕੇ ਸੀ। ਸੋ ਉਹ ਕੌਮ ਦਾ ਯੋਧਾ, ਕੌਮ ਨੇ ਉਸ ਦਾ ਦਰਦ ਪਛਾਣਿਆ, ਕੌਮ ਖੜੀ ਹੈ ਉਹਦੇ ਨਾਲ। ਅਸੀਂ ਲਗਾਤਾਰ ਗਿਆਰਾਂ ਤਰੀਕ ਤੋਂ ਸੰਘਰਸ਼ ਕਰ ਰਹੇ ਹਾਂ। ਹੁਣ ਵੀ ਦੋ ਦਿਨਾਂ ਤੋਂ ਇੱਥੇ ਧਰਨਾ ਲਾਇਆ, ਕੱਲ੍ਹ ਅਸੀਂ ਰੋਸ ਮੁਜ਼ਾਹਰਾ ਕਰਿਆ, ਪਰ ਸਰਕਾਰ ਤੇ ਪ੍ਰਸ਼ਾਸਨ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ। ਇੱਥੋਂ ਤੱਕ ਕਿ ਕੋਰਟ ਨੇ ਵੀ ਜੋ ਆਰਡਰ ਕਰੇ ਹੈ ਉਹਨਾਂ ਨੂੰ ਅਪਲਾਈ ਨਹੀਂ ਕਰਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਆਰਡਰ ਹੋਏ ਹੈ ਉਹਨਾਂ ਦਾ ਮੈਡੀਕਲ ਕਰਾਉਣ ਦਾ, ਇੱਕ ਬੋਰਡ ਬਣਾ ਕੇ ਡਾਕਟਰਾਂ ਦਾ, ਉਹ ਨਹੀਂ ਬਣਾਇਆ ਗਿਆ। ਦੂਜੇ ਪਾਸੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਇਲਾਜ ਵਾਸਤੇ ਨਹੀਂ ਰੈਫਰ ਕਰਿਆ ਗਿਆ, ਉਹਨਾਂ ਨੂੰ ਬਿਲਕੁਲ ਨਹੀਂ ਕੋਈ ਟਰੀਟਮੈਂਟ ਦਿੱਤੀ ਗਈ। ਸੋ ਇਸ ਕਰਕੇ ਸਰਾਸਰ ਗਲਤ ਹੈ। ਕਾਨੂੰਨ ਦਾ ਜਿਹੜੀ ਉਲੰਘਣਾ ਕਰੀ ਉਹ ਪ੍ਰਸ਼ਾਸਨ ਨੇ ਕਰੀ ਹੈ। ਸਾਡੀ ਤਾਂ ਇਹੀ ਮੰਗ ਹੈ ਵੀ ਉਹਦੀ ਮੈਡੀਕਲ ਹੋ ਕੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਜੇਲ੍ਹ ਸੁਪਰਡੈਂਟ ਹੈ, ਉਸ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਉਹ ਜਿਹੜਾ ਤਿੰਨ ਪੁਲਿਸ ਮੁਲਾਜ਼ਮ ਇੱਥੇ ਸਜ਼ਾ ਯਾਫਤਾ ਹੋ ਕੇ ਆਏ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਕਿਉਂਕਿ ਝਗੜਾ ਹੋਇਆ, ਜਿਹੜੀ F I R Bhai Sandeep Sunny ਦੇ ਖਿਲਾਫ ਦਰਜ ਕਰਾਈ ਗਈ ਹੈ, ਉਸ 'ਚ ਉਹਨਾਂ ਨੇ ਕਿਹਾ ਵੀ ਝਗੜਾ ਹੋਇਆ। ਜੇ ਝਗੜਾ ਹੋਇਆ ਤਾਂ ਦੋਇਆਂ ਦੇ ਸੱਟਾਂ ਲੱਗੀਆਂ, ਉਹਨਾਂ ਦੇ ਵੀ ਲੱਗੀ ਹੈ, ਸੋ ਉਹਨਾਂ ਦੇ ਵੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਦੂਜਾ, ਉਹਨਾਂ ਦੇ ਪਰਿਵਾਰ ਨੂੰ ਨਹੀਂ ਮਿਲਾਇਆ ਜਾ ਗਿਆ। ਤਕਰੀਬਨ ਅੱਜ ਸੱਤ ਅੱਠ ਦਿਨ ਹੋ ਗਏ ਅਸੀਂ ਮੰਗ ਕਰ ਰਹੇ ਹਾਂ ਕਿ ਅਸਲੀਅਤ ਦਾ ਪਤਾ ਲੱਗੇ। ਇਸ ਕਰਕੇ ਸਾਡੀ ਇਹੀ ਹੈ ਵੀ ਪਰਿਵਾਰ ਨੂੰ ਮਿਲਾਇਆ ਜਾਵੇ, ਮੈਡੀਕਲ ਕਰਾਇਆ ਜਾਵੇ, ਉਹਦਾ ਇਲਾਜ ਪਹਿਲ ਦੇ ਆਧਾਰ ਤੇ ਹੋਏ ਤੇ ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ, ਜੇਲ੍ਹ ਅਥਾਰਟੀ ਦੇ ਖਿਲਾਫ ਪਰਚਾ ਦਰਜ ਹੋਣਾ।
ਸੋ ਬਾਪੂ ਜੀ, ਤੁਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਹਵਾਰਾ ਸਾਹਿਬ ਦੇ ਫਾਦਰ ਹੋ, ਤੇ ਤੁਹਾਨੂੰ ਲੱਗਦਾ ਹੈ ਕਿਤੇ ਵੀ ਕੇਂਦਰ ਨੂੰ ਇਸ ਗੱਲ ਦਾ ਡਰ ਹੈ ਜੇਕਰ ਬੰਦੀ ਸਿੰਘ ਰਿਹਾ ਹੁੰਦੇ ਨੇ, ਪੰਜਾਬ ਦੀ ਜਿਹੜੀ ਨੌਜਵਾਨੀ ਹੈ ਨਸ਼ਿਆਂ ਤੋਂ ਬਾਹਰ ਆਏਗੀ, ਸੜਕਾਂ ਤੇ ਉਤਰੇਗੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ?
ਬਿਲਕੁਲ, ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਨੌਜਵਾਨਾਂ ਨੂੰ ਸੁਨੇਹਾ ਹੁੰਦਾ ਕਿ ਕਿਉਂਕਿ ਆਪ ਉਹ ਬਿਲਕੁਲ ਨਸ਼ਿਆਂ ਤੋਂ ਰਹਿਤ ਹੈ, ਬਈ ਨਸ਼ਿਆਂ ਤੋਂ ਰਹਿਤ ਹੋ, ਬਾਣੀ ਤੇ ਬਾਣੇ ਦੇ ਧਾਰਨੀ ਹੋ। ਸਰਕਾਰਾਂ ਇਹੀ ਜਾਣਦੀਆਂ, ਕਿਉਂਕਿ ਸਰਕਾਰਾਂ ਦੀ ਨੀਤੀਆਂ ਸਾਡੇ ਪੰਜਾਬ ਖਿਲਾਫ ਹੈ, ਪੰਜਾਬ ਦੇ ਨੌਜਵਾਨਾਂ ਦੇ ਖਿਲਾਫ ਹੈ। ਕਿਉਂਕਿ ਅੱਜ ਰੁਜ਼ਗਾਰ ਵਾਸਤੇ ਸਾਡਾ ਨੌਜਵਾਨ ਪੰਜਾਬ ਛੱਡ ਕੇ ਬਾਹਰ ਜਾ ਰਿਹਾ, ਜਿਹੜਾ ਨਸ਼ਿਆਂ 'ਚ ਵੀ ਉਹਨਾਂ ਨੇ ਪਾਇਆ, ਇਹ ਵੀ ਸਰਕਾਰ ਦੀਆਂ ਸਾਜ਼ਿਸ਼ਾਂ। ਸੋ ਉਹਨਾਂ ਤੇ ਪਰਦਾ ਪਾਉਣ ਵਾਸਤੇ ਸਾਡੇ ਉਹਨਾਂ ਬੰਦੀ ਸਿੰਘਾਂ ਨੂੰ, ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਹੈ। ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਬਾਹਰ ਆਉਂਦੇ ਹੈ ਤਾਂ ਨੌਜਵਾਨ ਜੋ ਵੀ ਉਹ ਹੁਕਮ ਕਰਨਗੇ ਉਸ ਤੇ ਪਹਿਰਾ ਦੇਣਗੇ। ਇਸ ਕਰਕੇ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਪੰਜਾਬ ਕਿਸੇ ਚੰਗੇ ਪਾਸੇ ਤਰੱਕੀ ਕਰੇ। ਇਹ ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਦੋ ਸਰਕਾਰਾਂ ਦੇ ਪ੍ਰਬੰਧ ਤੋਂ ਤੰਗ ਹੋ ਕੇ ਤੀਜੀ ਸਰਕਾਰ ਦੇ ਹੱਕ 'ਚ ਫਤਵਾ ਇਹਨਾਂ ਨੂੰ ਬਣਾਇਆ ਸੀ ਬਾਨਵੇਂ ਐਮ ਐਲ ਏ, ਪਰੰਤੂ ਸਭ ਤੋਂ ਨਿਕੰਮੀ ਸਰਕਾਰ ਹੋਈ ਸਾਬਤ ਹੋਈ ਹੈ।
ਪੰਜਾਬ ਦੀ ਨਾ ਕਿਸੇ ਮੁੱਦੇ ਦੀ ਗੱਲ ਕਰੀਏ, ਨਾ ਇਹਨਾਂ ਨੇ ਉਹ ਕਰੀਏ, ਇਹ ਨਿਕੰਮੀ ਸਰਕਾਰ ਸਾਹਿਬ।
ਸੋ ਬਾਪੂ ਜੀ, ਤੁਸੀਂ ਰੋਲ ਮਾਡਲ ਦੀ ਗੱਲ ਕੀਤੀ, ਜੇਕਰ ਗੱਲ ਕੀਤੀ ਜਾਵੇ ਹਵਾਰਾ ਸਾਹਿਬ ਜਦੋਂ ਜਵਾਨੀ ਦੇ ਉਸ ਦੌਰ ਦੇ ਵਿੱਚ ਸੀਗੇ ਜਾਂ ਕਹਿ ਲਓ ਕਿ ਜਵਾਨੀ ਜਦੋਂ ਉੱਠ ਰਹੀ ਸੀ, ਉਦੋਂ ਉਹਨਾਂ ਦੇ ਅੰਦਰ ਕੀ ਵਲਵਲਾ ਸੀਗਾ, ਕਿਹੜੀ ਅੱਗ ਸੀ? ਤੁਸੀਂ ਬਚਪਨ ਤੋਂ ਦੇਖਿਆ ਉਹਨਾਂ ਨੂੰ, ਪਾਲਿਆ ਪੋਸਿਆ, ਲੱਗਦਾ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਜਿਹੀ ਚੀਜ਼ ਚੱਲਦੀ ਹੈ ਵੀ ਪੰਜਾਬ ਦੇ ਲਈ ਕੁਝ ਕਰਨਾ ਹੈ, ਪੰਥ ਦੇ ਲਈ ਕੁਝ ਕਰਨਾ ਹੈ?
ਅਸਲ ਤਾਂ ਜਦੋਂ ਅਠਾਰਾਂ ਸਾਲ ਦੀ ਉਮਰ 'ਚ ਉਹ ਤੁਰੇ, ਉਹਨਾਂ ਦੇ ਇੱਕ ਇੱਕ ਸਹੀ ਜਿਹੜਾ ਸਾਡੇ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਉਹ ਇਸ ਪਾਸੇ ਤੁਰੇ, ਮੂਵਮੈਂਟ 'ਚ ਤੁਰੇ। ਪਰੰਤੂ ਉਹ ਹਮੇਸ਼ਾ ਵੀ ਹਮੇਸ਼ਾ ਪੰਜਾਬ ਦਾ, ਸਿੱਖਾਂ ਦਾ ਭਲਾ ਸੋਚਦੇ ਆ। ਇੱਕ ਇੱਕ ਉਹਨਾਂ ਦਾ ਨਿਸ਼ਾਨਾ ਵੀ ਜਿਹੜੀ ਕੌਮ ਹੈ ਅੱਜ ਵੀ ਵਿਖਰੀ ਹੋਈ ਹੈ, ਉਹ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋਣੀ ਚਾਹੀਦੀ ਹੈ, ਕਿਉਂਕਿ ਆਪਸੀ ਪਾਟੋ ਧਾੜ ਹੋਣ ਕਰਕੇ ਅੱਜ ਕੌਮ ਦਾ ਉਹ ਪ੍ਰਭਾਵ ਸਰਕਾਰਾਂ ਤੇ ਨਹੀਂ ਰਿਹਾ ਜੋ ਹੋਣਾ ਚਾਹੀਦਾ। ਸੋ ਇਸ ਕਰਕੇ ਕੌਮ ਨੂੰ ਉਹਨਾਂ ਦੀ ਹਮੇਸ਼ਾ ਅਪੀਲ ਆਈ ਹੈ ਕਿ ਮੇਰੀ ਕੌਮ ਇਕੱਠੀ ਹੋਏ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪਣੇ ਸੰਘਰਸ਼ ਦੀ ਪੂਰਤੀ ਕਰੇ।
ਬਾਪੂ ਜੀ, ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਤੁਹਾਡਾ ਜਿਗਰਾ ਵੱਡਾ ਹੈ, ਕਿਉਂਕਿ ਬਹੁਤ ਵੱਡੀ ਗੱਲ ਹੈ ਤੁਸੀਂ ਇੰਨੇ ਸਮੇਂ ਤੋਂ ਸੰਘਰਸ਼ ਲੜ ਰਹੇ ਹੋ, ਪਰ ਕਦੇ ਵੀ ਮਨ ਦੇ ਵਿੱਚ ਆਇਆ ਵੀ ਪੁੱਤ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਪਰ ਫਿਰ ਵੀ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ ਰਹੇ?
ਦੇਖੋ, ਸਾਨੂੰ ਸਭ ਤੋਂ ਪਹਿਲਾਂ ਇਹ ਅਹਿਸਾਸ ਹੈ ਕਿ ਸਰਕਾਰਾਂ ਨਾ ਸਾਨੂੰ ਇਨਸਾਫ ਨਹੀਂ ਦੇਣ ਨੂੰ ਤਿਆਰ, ਸਾਨੂੰ ਕੋਈ ਇਸ ਤਰ੍ਹਾਂ ਦਾ ਉਹ ਨਹੀਂ, ਕਿਉਂਕਿ ਉਹ ਕੌਮ ਦੀ ਲੜਾਈ ਲੜ ਰਹੇ ਹੈ, ਕੌਮ ਵਾਸਤੇ ਗਏ ਹੈ। ਇਸ ਕਰਕੇ ਇਸ ਤਰ੍ਹਾਂ ਦੀ ਕੋਈ ਨਹੀਂ, ਸਮਾਂ ਆਵੇਗਾ ਜਦੋਂ ਆਉਣਾ ਜ਼ਰੂਰ ਹੈ, ਪਰ ਸਾਨੂੰ ਇਸ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਫਿਕਰ।
ਸੋ ਭਾਈ ਸੰਦੀਪ ਸਿੰਘ ਸੰਨੂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਕਹਿ ਲਓ ਵੀ ਹੁਣ ਲੱਗਦਾ ਕਿਤੇ ਨਾ ਕਿਤੇ ਵੀ ਉੱਨੀਵੀਂ ਸਦੀ ਦੇ ਵਿੱਚ ਜੋ ਦੌਰ ਚੱਲ ਰਿਹਾ ਸੀ, ਨੌਜਵਾਨ ਸਿੱਖ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਚੱਕ ਕੇ ਕਤਲੇਆਮ ਕੀਤਾ ਜਾਂਦਾ ਸੀ, ਐਨਕਾਊਂਟਰ ਦੇ ਨਾਮ ਤੇ ਮਾਰ ਦਿੱਤਾ ਜਾਂਦਾ ਸੀ, ਹੁਣ ਵੀ ਉਹੀ ਸਾਜ਼ਿਸ਼ ਚੱਲ ਰਹੀ ਹੈ ਵੀ ਭਾਈ Sunny ਨੂੰ ਜਿਹੜਾ ਜੇਲ੍ਹ ਦੇ ਵਿੱਚ ਖਤਮ ਕਰ ਦਿੱਤਾ ਜਾਵੇ।
ਦੇਖੋ, ਉਸੇ ਤਹਿਤ ਭਾਵੇਂ ਪ੍ਰਸ਼ਾਸਨ ਨੇ, ਭਾਵੇਂ ਉਹਨਾਂ ਪੁਲਿਸ ਅਫਸਰਾਂ ਨੇ ਜੋ ਕੁਛ ਕਾਂਡ ਕਰਿਆ ਨਾ, ਉਸੇ ਦੇ ਤਹਿਤ ਕਰਿਆ, ਕਿਉਂਕਿ ਉਹ ਉਹੀ ਪੁਲਿਸ ਅਫਸਰ ਨੇ ਜਿਨ੍ਹਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਸਜ਼ਾਵਾਂ ਹੋਈਆਂ। ਛੇ ਸੱਤ ਕੇਸ ਇਸ ਦੇ ਖਿਲਾਫ ਦਰਜ ਹੈ। ਜੇ ਇਸ ਦੀ ਗੱਲ ਕਰੀਏ ਨੌ ਦਾ ਗੁਰਬਚਨਾ, ਪਰ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ, ਇਹਨੇ ਇੱਕ ਇਸ ਤਰ੍ਹਾਂ ਦਾ ਪਾਪ ਕਰਿਆ ਕਿ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਕਾਰ ਸੇਵਾ ਵਾਲੇ, ਉਹਨਾਂ ਨੂੰ ਦੋ ਜਿਪਸੀਆਂ ਨਾਲ ਬੰਨ੍ਹ ਕੇ ਇਹਨੇ ਵਿਚਾਲੇ ਤੋਂ ਪਾੜਿਆ, ਦੋ ਹਿੱਸੇ ਕਰੇ ਹੈ। ਇਹੋ ਜਿਹਾ ਜ਼ਾਲਮ ਅਫਸਰ ਹੈ, ਇਹਨੂੰ ਕੌਮ ਕਦੇ ਨਹੀਂ ਵਾਪਸ ਬਰਦਾਸ਼ਤ ਕਰੇਗੀ। ਪਰ ਹੁਣ ਜਿਹੜਾ ਵਾਪਰ ਰਿਹਾ, ਜਿਹੜਾ ਉਹ ਆਪਣੀ ਮੌਤ ਦੀ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ, ਅੱਜ ਪਰਿਵਾਰ ਨੇ ਵੀ ਮੁਨਕਰ ਹੋ ਗਿਆ। ਪਰਿਵਾਰ ਵੀ ਕਹਿੰਦਾ ਵੀ ਅਸੀਂ ਇਹਦੀ ਸੰਭਾਲ ਨਹੀਂ ਕਰਨੀ, ਨਾ ਇਹਨੂੰ ਲੈਣਾ, ਇਹਨੇ ਮਾੜੇ ਕੰਮ ਕਰ ਰਹੇ ਆ, ਮਰਨ ਦੇ, ਉਹ ਨਰਕ ਭੋਗ ਰਿਹਾ ਉਹ। ਇਸ ਕਰਕੇ ਮੈਂ ਹੋਰ ਵੀ ਜਿਹੜੇ ਪੁਲਿਸ ਅਫਸਰ ਹਕੂਮਤ ਦੇ ਨਸ਼ੇ 'ਚ ਗਲਤ ਕੰਮ ਕਰੇ ਹੈ ਜਾਂ ਕਰਦੇ ਕਰਨ ਰਹੇ ਹੈ, ਉਹਨਾਂ ਨੂੰ ਇਸ ਤੋਂ ਸਬਕ ਸਿੱਖਣਾ ਚਾਹੀਦਾ ਵੀ ਕੱਲ੍ਹ ਨੂੰ ਇਹ ਦਿਨ ਉਹਨਾਂ ਤੇ ਵੀ ਆਵੇਗਾ। ਸੋ ਜਿਨ੍ਹਾਂ ਨੇ ਮਾੜੇ ਕੰਮ ਕਰੇ ਆ, ਉਹ ਰਿਜ਼ਲਟ ਭੁਗਤ ਰਹੇ।
ਸੋ ਬਿਲਕੁਲ ਇਹ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਫਾਦਰ ਸਾਹਿਬ ਸੀਗੇ ਗੁਰਚਰਨ ਸਿੰਘ ਜੀ ਤੋਂ। ਜੇਕਰ ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਹੈ ਜੇਕਰ ਬੰਦੀ ਸਿੰਘ ਜੇਲ੍ਹਾਂ ਤੋਂ ਬਾਹਰ ਆਉਂਦੇ ਨੇ ਤੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਸੜਕਾਂ ਤੇ ਉਤਰੇਗੀ, ਨਸ਼ਿਆਂ ਤੋਂ ਬਾਹਰ ਨਿਕਲੇਗੀ, ਜਿਸ ਤੋਂ ਬਾਅਦ ਪੰਜਾਬ ਦੇ ਹੱਕਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰੇਗੀ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵੀ Nirpakh Post.